Hello everyone, welcome to my channel ਜਿਸ ਦਾ ਨਾਮ ਹੈ Simran Punjabi. ਸਾਰਿਆਂ ਦਾ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ। ਇਸ ਚੈਨਲ ਦੇ ਉੱਤੇ ਤੁਹਾਨੂੰ ਪੰਜਾਬੀ ਸਬਜੈਕਟ ਦੇ ਨਾਲ, ਜੋ ਕਿ N T A U G C NET exam ਦੇ ਨਾਲ ਰਿਲੇਟਡ ਹੈ, ਸਾਰੇ ਟੌਪਿਕ ਤੁਹਾਨੂੰ ਮਿਲ ਜਾਣਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਕਰਿਓ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਤੁਸੀਂ ਜਾ ਕੇ ਮੈਨੂੰ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਸੀਂ ਕਰ ਸਕਦੇ ਹੋ, ਜੋ ਕਿ ਮੇਰੀ ਈਮੇਲ ਆਈਡੀ ਦਿੱਤੀ ਹੈ ਉੱਥੇ। ਇਸ ਤੋਂ ਇਲਾਵਾ ਕਮੈਂਟ ਸੈਕਸ਼ਨ ਦੇ ਵਿੱਚ ਵੀ ਜਾਂ ਫਿਰ ਤੁਸੀਂ ਟੈਲੀਗ੍ਰਾਮ ਦੇ ਉੱਤੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ। ਜਿਵੇਂ ਕਿ ਸਾਡੇ ਨਾਟਕ ਵਾਲੇ ਟੌਪਿਕ ਚੱਲਦੇ ਪਏ ਨੇ, ਤਾਂ ਅੱਜ ਅਸੀਂ ਲਾਸਟ ਨਾਟਕ ਵਾਲਾ ਟੌਪਿਕ ਜਿਹੜਾ ਹੈ ਥੋੜ੍ਹਾ ਖਤਮ ਕਰ ਲਾਂਗੇ। ਇਸ ਤੋਂ ਬਾਅਦ ਨੈਕਸਟ ਇਸ ਤੋਂ ਜਿਹੜਾ ਅਗਲਾ ਟੌਪਿਕ ਹੈ ਉਹ ਅਨੁਵਾਦ ਦੇ ਬਾਰੇ ਪੜਾਂਗੇ। ਅਨੁਵਾਦ ਦੇ ਵਿੱਚ ਅਸੀਂ ਜਿਹੜੇ ਵੱਖ-ਵੱਖ ਕਿਸਮਾਂ, ਇਹਨਾਂ ਦਾ ਖੇਤਰ, ਉਦੇਸ਼ ਅਨੁਵਾਦ ਦਾ, ਉਸ ਦੇ ਬਾਰੇ ਪੜਾਂਗੇ। ਤੇ ਅੱਜ ਅਸੀਂ ਜਿਹੜਾ ਨਾਟਕ ਦੇ ਨਾਲ ਰਿਲੇਟਡ ਹੈਗਾ ਉਹ ਸਾਡੇ ਕੋਲ ਆਉਣਗੀਆਂ ਏਕਤਾਵਾਂ, ਜਿਹੜੀਆਂ ਕਿ ਤੁਹਾਨੂੰ ਪਤਾ ਹੀ ਹੈ ਤਿੰਨ ਏਕਤਾਵਾਂ ਹੁੰਦੀਆਂ ਨੇ। ਇਸ ਤੋਂ ਇਲਾਵਾ ਹੋਰ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਕਥਾ ਵਸਤੂ ਦੇ ਬਾਰੇ ਪੜਾਂਗੇ, ਥੋੜ੍ਹਾ ਜਿਹਾ ਇਤਿਹਾਸ ਦੇ ਬਾਰੇ ਪੜਾਂਗੇ, ਤਾਂ ਅਲੱਗ-ਅਲੱਗ ਅਗਰ ਸਾਡੇ ਕੋਲ ਥੀਏਟਰ ਹੈ ਜਾਂ ਫਿਰ ਅਲੱਗ-ਅਲੱਗ ਤਰੀਕੇ ਦੇ ਨਾਟਕ ਹੈ, ਉਹਨਾਂ ਦੇ ਬਾਰੇ ਅਸੀਂ ਪੜਾਂਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਟੌਪਿਕ ਦੀ ਅਰਥ ਪ੍ਰਕ੍ਰਿਤੀਆਂ ਤੋਂ। ਅਰਥ ਪ੍ਰਤੀ ਪ੍ਰਕਿਰਤੀਆਂ ਕੀ ਹੁੰਦਾ ਹੈ? ਕਹਿੰਦੇ ਜਦੋਂ ਨਾਟਕੀ ਤੌਰ ਨੂੰ ਅੱਗੇ ਤੋਰਨਾ ਹੁੰਦਾ ਹੈ ਤਾਂ ਸਾਨੂੰ ਇਹ ਅਰਥ ਪ੍ਰਕਿਰਤੀਆਂ ਦੀ ਜ਼ਰੂਰਤ ਪੈਂਦੀ ਹੈ। ਅਰਥ ਪ੍ਰਕਿਰਤੀਆਂ ਅਲੱਗ-ਅਲੱਗ ਤਰੀਕੇ ਦੀਆਂ ਹੁੰਦੀਆਂ ਨੇ ਅਤੇ ਇਹਦੇ ਵਿੱਚ ਮੋਸਟਲੀ ਅਗਰ ਅਸੀਂ ਹੁਣ ਭਾਰਤੀ ਕਾਵਿ ਸ਼ਾਸਤਰ, ਸੋਰੀ, ਨਾਟ ਸ਼ਾਸਤਰ ਦੇ ਵਿੱਚ ਦੇਖੀਏ ਨਾ, ਤਾਂ ਨਾਟਯ ਸ਼ਾਸਤਰ ਦੇ ਵਿੱਚ ਭਰਤ ਮੁਨੀ ਨੇ ਸਾਨੂੰ ਮੋਸਟਲੀ ਚਾਰ ਪੰਜ ਹੀ ਦੱਸੇ ਨੇ ਅਤੇ ਉਹ ਅਸੀਂ ਅੱਜ ਪੜਾਂਗੇ, ਜਿਸ ਦੇ ਵਿੱਚ ਪਹਿਲੀ ਜਿਹੜੀ ਹੈਗੀ ਹੈ ਬੀਜ ਹੈ। ਬੀਜ ਹੁਣ ਤੁਹਾਨੂੰ ਪਤਾ ਹੀ ਹੈ, ਜਿਵੇਂ ਇੱਕ ਪੌਦੇ ਨੂੰ ਜਦੋਂ ਅਸੀਂ ਵਧਾਉਣਾ ਹੁੰਦਾ ਹੈ ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਬੀਜ ਬੋਝਦੇ ਹਾਂ। ਇਸੇ ਤਰੀਕੇ ਦੇ ਨਾਲ ਬੀਜ ਕੀ ਹੁੰਦਾ ਹੈ? ਆਰੰਭ ਕਰਦਾ ਹੈ ਕੋਈ ਵੀ ਨਾਟਕ ਹੁੰਦਾ ਹੈ ਉਸਦਾ। ਇਹ ਕੀ ਹੁੰਦਾ ਹੈ? ਸੂਖਮ ਅਤੇ ਬਾਅਦ ਦੇ ਵਿੱਚ ਜਿਹੜਾ ਫਲ ਰੂਪ ਦੇ ਵਿੱਚ ਵਿਕਸਿਤ ਹੁੰਦਾ ਹੈ। ਜਿਵੇਂ ਛੋਟੇ ਤੋਂ ਵੱਡਾ ਹੁੰਦਾ ਹੈ, ਇਸੇ ਤਰੀਕੇ ਦੇ ਨਾਲ ਬੀਜ ਰੂਪ ਦੇ ਵਿੱਚ ਅਸੀਂ ਨਾਟਕ ਦੀ ਸ਼ੁਰੂਆਤ ਕਰਦੇ ਹਾਂ, ਜੋ ਕਿ ਇੱਕ ਨਾਟਕੀ ਘਟਨਾ ਹੁੰਦੀ ਹੈ। ਸਟਾਰਟਿੰਗ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਨਾਟਕੀ ਘਟਨਾ ਇੱਕ ਦੇ ਦਿੰਦੇ ਹਾਂ, ਹੌਲੀ ਹੌਲੀ ਅੱਗੇ ਵਿਕਾਸ ਕਰਦੀ ਹੈ ਅਤੇ ਨਾਟਕੀ ਘਟਨਾ ਜਿਵੇਂ ਵਿਕਾਸ ਕਰਦੀ ਹੈ ਅਤੇ ਐਂਡ 'ਤੇ ਜਿਹੜਾ ਹੈਗਾ ਵਾ ਸਿਖਰ 'ਤੇ ਜਾ ਕੇ ਕੀ ਹੈਗੀ ਹੈ, ਇਹ ਖਤਮ ਹੁੰਦੀ ਹੈ, ਮਤਲਬ ਫਲ ਰੂਪ ਦੇ ਵਿੱਚ ਇਹ ਸਮਾਪਤ ਹੁੰਦੀ। ਇਸੇ ਤਰੀਕੇ ਦੇ ਨਾਲ ਕਹਿੰਦੇ ਜਿਵੇਂ ਨਿੱਕੀ ਜਿਹੀ ਘਟਨਾ ਜਿਹੜੀ ਹੁੰਦੀ ਹੈ ਨਾਟਕ ਦੇ ਅੱਗੇ ਵਧਣ ਲਈ ਬੀਜ ਰੂਪ ਦੇ ਵਿੱਚ ਕੰਮ ਕਰਦੀ ਹੈ। ਸੋ ਮੋਸਟਲੀ ਬੀਜ ਕੀ ਹੁੰਦਾ ਹੈ? ਇੱਕ ਨਾਟਕੀ ਘਟਨਾ ਹੁੰਦੀ ਹੈ ਜਿਹੜੀ ਨਾਟਕ ਨੂੰ ਅੱਗੇ ਵਧਾਉਂਦੀ ਹੈ।
ਨੈਕਸਟ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਬਿੰਦੂ। ਨਾਟਕੀ ਕਥਾ ਨੂੰ ਸਹੀ ਦਿਸ਼ਾ ਦੇ ਵਿੱਚ ਅੱਗੇ ਲੈ ਜਾਣ ਵਾਲਾ ਇੱਕ ਪੁਆਇੰਟ ਹੁੰਦਾ ਹੈ। ਹੁਣ ਦੇਖੋ ਕੀ ਹੁੰਦਾ ਹੈ, ਜਦੋਂ ਅਸੀਂ ਵੇਲ ਲੱਗਦੀ ਹੈ ਨਾ, ਤਾਂ ਕੀ ਹੁੰਦਾ ਹੈ ਕਿ ਵੇਲ ਨਾ ਕਈ ਵਾਰੀ ਥੋੜ੍ਹੀ ਜਿਹੀ ਲਮਕ ਜਾਂਦੀ ਹੈ, ਇੱਧਰ ਉੱਧਰ ਹੋ ਜਾਂਦੀ ਹੈ। ਤਾਂ ਅਸੀਂ ਕੀ ਕਰਦੇ ਹਾਂ, ਕਈ ਜਿਹੜੇ ਹੈਗੇ ਨਾ ਧਾਗੇ ਬੰਨ੍ਹ ਕੇ ਨਾ ਉਹਨੂੰ ਇੱਕ ਸਟ੍ਰੇਟ ਦੇ ਵਿੱਚ ਖੜ੍ਹਾ ਕਰਦੇ ਆ, ਜਾਂ ਫਿਰ ਕਈ ਜਿਹੜੇ ਬੂਟੇ ਹੁੰਦੇ ਆ ਨਾ, ਉਹਨਾਂ ਨੂੰ ਇੱਕ ਉਹ ਚਾਹੁੰਦੇ ਨੇ ਕਿ ਸਟ੍ਰੇਟ ਰੂਪ, ਇੱਕ ਸਿੱਧੇ ਰੂਪ ਦੇ ਵਿੱਚ ਉਹ ਵਧਣ ਅੱਗੇ, ਇੱਧਰ ਉੱਧਰ ਨਾ ਲਮਕਣ। ਕੀ ਕਰਦੇ ਆ, ਬੜੇ ਤਰੀਕੇ ਯੂਸ ਉਹਦੇ ਵਾਸਤੇ ਕਰ ਲੈਂਦੇ ਆ, ਸੋ ਉਹ ਇੱਧਰ ਉੱਧਰ ਨਹੀਂ ਖਿੱਲਰਦਾ। ਇਸੇ ਤਰੀਕੇ ਦੇ ਵਿੱਚ ਜਿਹੜੀ ਕਥਾ ਹੁੰਦੀ ਹੈ, ਉਹਨੂੰ ਸਹੀ ਦਿਸ਼ਾ ਦੇ ਵਿੱਚ ਅੱਗੇ ਲੈ ਕੇ ਜਾਣਾ ਕਿ ਉਹ ਭੁੱਲੇ, ਆਪਣਾ ਰਾਹ ਨਾ ਭੁੱਲੇ, ਇੱਧਰ ਭਟਕੇ ਨਾ, ਇਹ ਬਿੰਦੂ ਕੰਮ ਆਉਂਦਾ ਹੈ। ਇਹ ਕੀ ਕਰਦਾ ਹੈ ਕਿ ਸਹੀ ਦਿਸ਼ਾ ਦੇ ਵਿੱਚ ਉਹਨੂੰ ਲੈ ਕੇ ਜਾਣਾ, ਕਿੱਥੇ ਉਹਨੂੰ ਇੱਕ ਮੋੜ ਕੱਟਣਾ ਹੈ, ਕਿੱਥੇ ਇੱਕ ਟਰਨ ਲੈ ਕੇ ਆਉਣਾ ਹੈ ਮੌਕੇ ਦੇ ਉੱਤੇ, ਇਹ ਸਾਰਾ ਕੁਛ ਇਹ ਬਿੰਦੂ ਹੀ ਡਿਸਾਈਡ ਕਰਦਾ ਹੈ। ਕਿਤੇ ਸਪਸ਼ਟ, ਕਿਤੇ ਇਹ ਅਸਪਸ਼ਟ ਰੂਪ ਦੇ ਵਿੱਚ ਸਾਨੂੰ ਮਿਲਦਾ ਹੈ। ਮਤਲਬ ਕਈ ਵਾਰੀ ਕੀ ਹੁੰਦਾ ਹੈ ਕਿ ਸਪਸ਼ਟ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕੋਈ ਘਟਨਾ ਜਦੋਂ ਅੱਗੇ ਜਾਂ ਨਾਟਕੀ ਤੌਰ ਅੱਗੇ ਵੱਧਦੀ ਹੈ ਤਾਂ ਕੋਈ ਟਰਨ ਆਉਂਦਾ। ਟਰਨ ਮਤਲਬ ਬੜਾ ਇੰਟਰਸਟਿੰਗ ਇੱਕ ਮੋੜ ਆਉਂਦਾ ਹੈ ਇੱਕ ਸਟੋਰੀ ਦੇ ਵਿੱਚ ਕਿ ਅੱਗੇ ਕੀ ਹੋਏਗਾ, ਇਹ ਅਸੀਂ ਜਿਵੇਂ ਦਿਮਾਗ ਦੇ ਵਿੱਚ ਸੋਚਦੇ ਹਾਂ। ਇਹ ਕੀ ਹੁੰਦਾ ਵਾ, ਕਿਸੇ ਅਸਪਸ਼ਟ ਰੂਪ ਦੇ ਵਿੱਚ ਆ ਜਾਂਦਾ, ਕਿਤੇ ਕੀ ਹੈਗਾ ਵਾ, ਇਹ ਅਸਪਸ਼ਟ ਰੂਪ ਦੇ ਵਿੱਚ ਆਪਣਾ ਕੰਮ ਕਰਦਾ ਹੈ। ਇਸ ਦਾ ਕੰਮ ਕੀ ਹੁੰਦਾ ਹੈ ਕਿ ਜੋ ਵੀ ਨਾਟਕ ਦੀ ਕਥਾ ਹੁੰਦੀ ਹੈ, ਉਸ ਨੂੰ ਆਪਣੇ ਮਨੋਰਥ ਤੱਕ ਅੱਗੇ ਲੈ ਕੇ ਜਾਣਾ, ਫਲ ਰੂਪ ਤੱਕ ਇਹਨੂੰ ਅੱਗੇ ਲੈ ਕੇ ਜਾਣਾ। ਅੱਗੇ ਤੀਸਰਾ ਪੁਆਇੰਟ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਸਾਡੇ ਕੋਲ ਪਤਾਕਾ। ਪਤਾਕਾ ਕੀ ਹੁੰਦਾ ਹੈ? ਇੱਕ ਉਪਕਥਾ ਹੁੰਦੀ ਹੈ, ਛੋਟੀ ਹੁੰਦੀ ਹੈ, ਉਪਕਥਾ ਹੁੰਦੀ ਹੈ। ਇਹ ਕੀ ਹੁੰਦੀ ਹੈ? ਮੁੱਖ ਕਥਾ ਦੀ ਸਹਾਇਕ ਤੌਰ ਦੇ ਉੱਤੇ ਅੱਗੇ ਚੱਲਦੀ ਹੈ। ਉਦੇਸ਼ ਨੂੰ ਸਿਰੇ ਚਾੜ੍ਹਨ ਦੇ ਵਿੱਚ ਕੀ ਹੁੰਦੀ ਹੈ, ਇਸ ਦੀ ਇੱਕ ਮੇਨ ਭੂਮਿਕਾ ਹੁੰਦੀ ਹੈ ਅਤੇ ਨਾਲ ਦੇ ਨਾਲ ਉਸਦੇ ਕੰਮ ਕਰਦੀ ਹੈ, ਪਰ ਨਾਇਕ ਦੇ ਨਾਲ ਇਸ ਦਾ ਕੋਈ ਵੀ ਸੰਬੰਧ ਨਹੀਂ ਹੁੰਦਾ। ਇਹ ਕੀ ਹੁੰਦੀ ਹੈ? ਇੱਕ ਜਿਵੇਂ ਹੁਣ ਅਸੀਂ ਆਮ ਸੀਰੀਅਲਸ ਦੇ ਵਿੱਚ ਦੇਖਦੇ ਹਾਂ, ਫੋਰ ਐਗਜ਼ਾਮਪਲ, ਕਿ ਇੱਕ ਮੇਨ ਕਥਾ ਹੁੰਦੀ ਹੈ, ਇੱਕ ਦੂਜੀਆਂ ਕਥਾਵਾਂ ਹੁੰਦੀਆਂ ਨੇ, ਉਹ ਵੀ ਨਾਲ ਦੇ ਨਾਲ ਨਾਲ ਦੇ ਨਾਲ ਇੱਕ ਜਾਣੇ ਦੀ ਸਟੋਰੀ ਮੇਨ ਹੀਰੋ ਦੀ ਹੁੰਦੀ ਹੈ, ਇੱਕ ਦੂਸਰੇ ਦੀ ਚੱਲਦੀ ਜਾਂਦੀ ਹੈ। ਬਟ ਕੀ ਹੁੰਦਾ ਵਾ, ਦੋਨਾਂ ਦੀ ਆਪਣੀ ਵੱਖਰੀ ਲਾਈਫ ਹੁੰਦੀ ਹੈ, ਉਸਦੀ ਨਾਇਕ ਦੇ ਨਾਲ ਕੋਈ ਵੀ ਉਸਦਾ ਰਿਲੇਸ਼ਨ ਨਹੀਂ ਹੁੰਦਾ। ਸੋ ਇਸੇ ਤਰੀਕੇ ਦੇ ਨਾਲ ਇੱਕ ਉਪਕਥਾ ਵੀ ਚੱਲਦੀ ਜਾਂਦੀ ਹੈ। ਜਿਵੇਂ ਹੁੰਦਾ ਨਾ ਕਿ ਥੋੜ੍ਹਾ ਉਹਨੂੰ ਰੈਸਟ ਕਰਨ ਨੂੰ ਵੀ ਮੌਕਾ ਮਿਲ ਜਾਂਦਾ ਨਾਇਕ ਨੂੰ, ਥੋੜ੍ਹਾ ਜਿਹਾ ਸਾਡਾ ਧਿਆਨ ਅਲੱਗ ਵੀ ਹੋ ਜਾਂਦਾ ਹੈ ਉਹਨਾਂ ਦੀ ਸਟੋਰੀ ਦੇ ਉੱਤੋਂ, ਥੋੜ੍ਹਾ ਜਿਹਾ ਇਹ ਚੀਜ਼ ਆ ਜਾਂਦੀ ਹੈਗੀ ਆ। ਹੁਣ ਜਦੋਂ ਸੀਰੀਅਸ ਦੇ ਵਿੱਚ ਇਹੋ ਜਿਹੀ ਜਿਵੇਂ ਇੱਕ ਸਟੋਰੀ ਦਿਖਾਉਂਦੇ ਆ, ਤਾਂ ਉਹ ਕਿਉਂ ਦਿਖਾਉਂਦੇ ਆ ਕਿ ਸਿਰਫ ਇੱਕ ਮੇਨ ਹੀ ਨਾਇਕ ਦੇ ਉੱਤੇ ਹੀ ਤੁਹਾਡਾ ਧਿਆਨ ਨਾ ਹੋਵੇ, ਨਹੀਂ ਤਾਂ ਤੁਸੀਂ ਬੋਰ ਹੋ ਜਾਓਗੇ, ਅਤੇ ਇਸ ਕਰਕੇ ਦੂਸਰੀ ਸਟੋਰੀ ਨਾਲ ਦੇ ਨਾਲ ਚਾਲੂ ਕਰਦੇ ਨੇ।
ਇਸ ਦੇ ਵਿੱਚ ਕਹਿੰਦੇ ਹੁਣ ਦੇਖੋ ਚਾਰ ਕਿਸਮਾਂ ਸਾਨੂੰ ਮਿਲਦੀਆਂ ਨੇ। ਪਹਿਲੀ ਇਸ ਦੇ ਵਿੱਚ ਹੁੰਦੀ ਹੈ ਜਿਹੜੀ ਉਪਕਥਾ ਵਿੱਚ ਸ਼ਾਮਿਲ ਹੋ ਕੇ ਮੁੱਖ ਕਥਾ ਨੂੰ ਬਲ ਪ੍ਰਦਾਨ ਕਰਦੀ ਹੈ। ਇੱਕ ਉਹ ਵਾਲੀ ਸਟੋਰੀ ਹੁੰਦੀ ਹੈ ਜੋ ਮੇਨ ਦੇ ਨਾਲ ਜਿਹੜੀ ਹੈਗੀ ਆ ਉਹਨੂੰ ਬਲ ਪ੍ਰਦਾਨ ਕਰਦੀ ਹੈ, ਇਹ ਵਾਲੀ। ਦੂਜੀ ਜਿਹੜੀ ਉਹ ਹੁੰਦੀ ਹੈ ਜਿਸ ਨੂੰ ਸਮਝਣ ਦੇ ਵਿੱਚ ਦਰਸ਼ਕਾਂ ਨੂੰ ਥੋੜ੍ਹੀ ਬਹੁਤੀ ਔਖ ਹੁੰਦੀ ਹੈ ਕਿ ਇਹ ਸਟੋਰੀ ਕਿਉਂ ਇਹ 'ਚ ਐਡ ਕੀਤੀ ਹੈ, ਇਸ ਦਾ ਕੀ ਮਕਸਦ ਹੈਗਾ ਇਹ। ਤੀਜਾ ਹੁੰਦਾ ਹੈ ਉਹ ਜਿਹੜੀ ਡੂੰਘੇ ਅਰਥਾਂ ਦੀ ਧਾਰਨੀ ਹੁੰਦੀ ਹੈ। ਇਸ ਦੇ ਵਿੱਚ ਕੀ ਹੁੰਦੇ ਨੇ, ਸੰਵਾਦ ਜਿਹੜੇ ਹੁੰਦੇ ਨੇ, ਜਿਹੜੇ ਵਾਰਤਾਲਾਪ ਹੁੰਦੀ ਹੈ, ਉਹ ਜ਼ਿਆਦਾਤਰ ਕੀ ਹੁੰਦੀ ਹੈ, ਬਹੁ ਅਰਥ ਹੁੰਦੀ ਹੈ ਅਤੇ ਜਿਹੜੇ ਦਰਸ਼ਕ ਹੁੰਦੇ ਨੇ ਉਹ ਖੁਦ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ। ਅਤੇ ਲਾਸਟ ਚੌਥੀ ਆ ਜਾਂਦੀ ਹੈਗੀ ਹੈ ਬੌਧਿਕ ਅੰਸ਼ਾਂ ਦੇ ਨਾਲ ਜਿਸ ਦੀ ਜਿਹੜੀ ਸ਼ਬਦਾਵਲੀ ਉਹ ਮਿਲਦੀ ਹੈ। ਸੰਵਾਦ ਜਿਹੜੇ ਹੁੰਦੇ ਨੇ ਉਹ ਦੋਹਰੇ ਅਰਥਾਂ ਦੇ ਧਾਰਨੀ ਹੁੰਦੇ ਨੇ ਅਤੇ ਇਹ ਵੀ ਦਰਸ਼ਕਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਲੈਂਦੇ ਨੇ। ਚੌਥਾ ਇਸ ਦੇ ਵਿੱਚ ਪੁਆਇੰਟ ਮਿਲਦਾ ਹੈਗਾ ਵਾ ਸਾਡੇ ਕੋਲ ਪ੍ਰਕਰੀ ਪਤਾਕਾ ਅਤੇ ਨਾਲ ਇਸ ਤੋਂ ਬਾਅਦ ਆ ਜਾਂਦਾ ਹੈਗਾ ਵਾ ਪ੍ਰਕਰੀ। ਪ੍ਰਕਰੀ ਕੀ ਹੁੰਦੀ ਹੈ? ਇੱਕ ਛੋਟੀ ਜਿਹੀ ਕਥਾ ਹੁੰਦੀ ਹੈ ਜੋ ਮੁੱਖ ਕਥਾ ਦੇ ਨਾਲ ਆ ਕੇ ਸਾਥ ਦੇ ਕੇ ਖਤਮ ਹੋ ਜਾਂਦੀ ਹੈ। ਇਹ ਕੀ ਹੁੰਦੀ ਹੈ? ਉਹਦੇ ਨਾਲ ਆਉਂਦੀ ਹੈ, ਉੱਥੇ ਸਮਾਪਤ ਹੋ ਜਾਂਦੀ ਹੈ, ਅੱਗੇ ਤੱਕ ਨਹੀਂ ਇਹ ਜਾਂਦੀ। ਠੀਕ ਹੈ, ਬਸ ਇੰਨਾ ਹੀ ਸੀ ਇਹਦਾ। ਅਤੇ ਅੱਗੇ ਆ ਜਾਂਦਾ ਹੈਗਾ ਸਾਡੇ ਕੋਲ ਲਾਸਟ ਦੇ ਉੱਤੇ ਕਾਰਜ। ਕਾਰਜ ਕੀ ਹੁੰਦਾ ਹੈ ਕਿ ਅਜੇ ਜਿਹੜਾ ਯਤਨ ਹੈ ਜੋ ਕਿ ਮੁੱਖ ਕਥਾ ਦੇ ਮਨੋਰਥ ਪ੍ਰਾਪਤੀ ਵਿੱਚ ਸਹਾਈ ਹੁੰਦਾ ਹੈ। ਕਾਰਜ ਜਿਹੜਾ ਸਟੇਜ ਦੇ ਉੱਤੇ ਚੱਲਦਾ ਪਿਆ ਹੁੰਦਾ, ਉਹੀ ਆ ਜਾਂਦਾ ਹੈਗਾ ਨਾ ਕਾਰਜ, ਜੋ ਕਿ ਜਿਸ ਮਨੋਰਥ ਵਾਸਤੇ ਇੱਕ ਨਾਟਕ ਲਿਖਿਆ ਹੁੰਦਾ ਹੈ ਉਹ ਮਨੋਰਥ ਨੂੰ ਪਰ ਪੂਰਾ ਕਰਨ ਦੇ ਵਾਸਤੇ ਸਟੇਜ ਦੇ ਉੱਤੇ ਚੱਲਦਾ ਹੁੰਦਾ ਹੈ। ਇਹ ਆ ਜਾਂਦੇ ਸਾਡੇ ਕੋਲ ਅਰਥ ਪ੍ਰਕ੍ਰਿਤੀਆਂ। ਸੈਕਿੰਡ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਕਥਾ ਵਸਤੂ ਕੀ ਹੁੰਦੀ ਹੈ। ਕਥਾ ਵਸਤੂ ਹੁੰਦੀ ਹੈ ਨਾਟਕ ਦੀ ਆਤਮਾ। ਇਸ ਵਿੱਚ ਆਦਿ ਹੁੰਦਾ ਹੈ, ਮੱਧ ਹੁੰਦਾ ਹੈ ਅਤੇ ਅੰਤ ਹੁੰਦਾ ਹੈ। ਕਥਾ ਵਸਤੂ ਮੀਨਸ ਨਾਟਕ ਦੀ ਜਿਹੜੀ ਕਥਾ ਹੁੰਦੀ ਹੈ ਉਹਨੂੰ ਅਸੀਂ ਕਹਿ ਦਿੰਦੇ ਹਾਂ ਕਥਾ ਵਸਤੂ, ਜਿਸ ਦਾ ਤਿੰਨ ਪੁਆਇੰਟ ਹੁੰਦੇ ਨੇ, ਸਟਾਰਟਿੰਗ, ਬਿਟਵੀਨ ਅਤੇ ਲਾਸਟ ਵਾਲਾ ਜਿਹੜਾ ਹੁੰਦਾ ਹੈ। ਇਸ ਦਾ ਆਕਾਰ ਨਾ ਤਾਂ ਕਹਿੰਦੇ ਜ਼ਿਆਦਾ ਵੱਡਾ ਹੁੰਦਾ ਹੈ, ਨਾ ਹੀ ਇਸ ਦਾ ਆਕਾਰ ਜ਼ਿਆਦਾ ਛੋਟਾ ਹੁੰਦਾ ਹੈ। ਭਰਤ ਮੁਨੀ ਨੇ ਨਾਟਕ ਦੇ ਤਿੰਨ ਤੱਤ ਮੰਨੇ ਹਨ। ਹੁਣ ਭਰਤ ਮੁਨੀ ਦੇ ਮੁਤਾਬਕ ਉਹਨੇ ਤਿੰਨ ਨਾਟਕ ਦੇ ਤੱਤ ਮੰਨੇ ਗਏ ਨੇ ਕਥਾ ਵਸਤੂ ਦੇ ਆਧਾਰ 'ਤੇ, ਜਿਸ ਦੇ ਵਿੱਚ ਕਥਾ ਵਸਤੂ, ਨੇਤਾ ਅਤੇ ਰਸ ਆ ਜਾਂਦੀ ਹੈਗੀ ਆ। ਮੀਨਸ ਮੇ ਉਹਦੇ ਵਾਸਤੇ ਕੀ ਹੈਗੇ ਆ, ਬਾਕੀ ਪੁਆਇੰਟ ਨਹੀਂ ਹੈਗੇ, ਉਸਦੇ ਵਾਸਤੇ ਤਿੰਨ ਚੀਜ਼ਾਂ ਜ਼ਰੂਰੀ ਹੈ। ਇੱਕ ਕਥਾ ਵਸਤੂ ਹੋਣੀ ਚਾਹੀਦੀ ਹੈ, ਨਾਟਕ ਦੇ ਵਿੱਚ ਇੱਕ ਰਸ ਹੋਣੇ ਚਾਹੀਦੇ ਨੇ, ਨਾਲ ਦੇ ਨਾਲ ਜਿਹੜਾ ਮੇਨ ਨੇਤਾ ਉਸ ਦੇ ਵਿੱਚ ਹੋਣਾ ਸ਼ਾਮਿਲ ਹੁੰਦਾ ਹੈ। ਉਸਨੇ ਕਥਾ ਵਸਤੂ ਨੂੰ ਸਰੀਰ ਅਤੇ ਰਸ ਨੂੰ ਕੀ ਕਿਹਾ ਹੈਗਾ ਵਾ, ਆਤਮਾ ਕਿਹਾ ਹੈ। ਹੁਣ ਇਸ ਤੋਂ ਬਾਅਦ ਉਹਨੇ ਦੋ ਕਿਸਮਾਂ ਸਾਨੂੰ ਦੱਸੀਆਂ ਨੇ ਜਿਹੜੀਆਂ ਕਥਾ ਵਸਤੂ ਦੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲੇ ਆ ਜਾਂਦੀ ਹੈਗੀ ਆ ਸਾਡੇ ਕੋਲ ਅਧਿਕਾਰਿਕ, ਸੈਕਿੰਡ ਆ ਜਾਂਦੀ ਹੈਗੀ ਆ ਇਸ ਦੇ ਵਿੱਚ ਪ੍ਰਸੰਗਿਕ। ਅਧਿਕਾਰਿਕ ਕਿਹੜੀ ਹੁੰਦੀ ਹੈ? ਜਿਹੜੇ ਨਾਟਕ ਦੇ ਉਦੇਸ਼ ਦੀ ਪ੍ਰਾਪਤੀ ਵਾਲੇ ਹਿੱਸੇ ਨੂੰ ਅਸੀਂ ਅਧਿਕਾਰਿਕ, ਅਤੇ ਅਧਿਕਾਰਕ ਦੇ ਨਾਲ ਚੱਲਣ ਵਾਲੀ ਜਿਹੜੀ ਛੋਟੀ ਹੁੰਦੀ ਹੈ ਉਹਨੂੰ ਅਸੀਂ ਪ੍ਰਸੰਗਿਕ ਕਹਿੰਦੇ ਹਾਂ।
ਮੇਨ ਕੀ ਹੁੰਦਾ ਹੈ ਕਿ ਜਿਹੜੀ ਮੇਨ ਕਥਾ ਚੱਲਦੀ ਪਈ ਹੈ, ਉਹ ਆ ਜਾਂਦੀ ਹੈਗੀ ਹੈ ਸਾਡੇ ਕੋਲ ਅਧਿਕਾਰਿਕ ਜਿਹੜੀ ਮੇਨ, ਅਤੇ ਨਾਲ ਉਸ 'ਤੇ ਜਿਹੜੀ ਛੋਟੀ ਕਥਾ ਚੱਲਦੀ ਹੈ, ਜਿਹੜੀ ਕਿ ਖਤਮ ਹੋ ਜਾਂਦੀ ਹੈ, ਉਹ ਆ ਜਾਂਦੀ ਹੈਗੀ ਇਸ ਦੇ ਵਿੱਚ ਪ੍ਰਸੰਗਿਕ ਕਥਾ। ਅਤੇ ਭਰਤ ਮੁਨੀ ਨੇ ਨਾਟਕੀ ਵਿਕਾਸ ਦੀਆਂ ਅੱਗੇ ਚਾਰ ਇਹਦੇ ਵਿੱਚ ਅਵਸਥਾਵਾਂ ਉਹਨਾਂ ਨੇ ਦੱਸੀਆਂ ਹੈ ਕਿ ਮਤਲਬ ਜਿਹੜਾ ਨਾਟਕੀ ਵਿਕਾਸ ਹੁੰਦਾ ਹੈ ਕਿ ਇੱਕ ਨਾਟਕ ਕਿਵੇਂ ਚੱਲਦਾ ਹੈ। ਵਿਕਾਸ ਉਹੀ ਆ ਜਾਂਦਾ ਨਾ ਕਿ ਨਾਟਕ ਦਾ ਵਿਕਾਸ ਕਿਵੇਂ ਹੁੰਦਾ, ਕਿਵੇਂ ਚੱਲਦਾ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਵਾ ਪ੍ਰਾਰੰਭ। ਪ੍ਰਾਰੰਭ ਉਹੀ ਆ ਜਾਂਦਾ ਹੈਗਾ ਵਾ ਕਿ ਨਾਟਕ ਦਾ ਜਿਹੜੀ ਸ਼ੁਰੂਆਤ ਕਰਨੀ, ਉਸਦਾ ਪ੍ਰਾਰੰਭ ਕਰਨਾ ਹੁੰਦਾ ਹੈ। ਇਸ ਤੋਂ ਬਾਅਦ ਪ੍ਰਯਤਨ। ਪ੍ਰਯਤਨ ਦੇ ਵਿੱਚ ਅੱਗੇ ਦਿੱਤਾ ਹੀ ਹੋਇਆ, ਦੇਖੋ, ਕਥਾ ਦੀ ਸ਼ੁਰੂਆਤ ਜਿਹੜੀ ਹੈਗੀ ਹੈ, ਉਹ ਕੀ ਆ ਜਾਂਦਾ ਹੈਗਾ ਵਾ? ਮੇਨ ਸਟਾਰਟਿੰਗ ਪੁਆਇੰਟ ਜਿਹੜਾ ਪ੍ਰਾਰੰਭ ਹੁੰਦਾ ਹੈ। ਉਦੇਸ਼ ਪ੍ਰਾਪਤੀ ਲਈ ਕੀਤਾ ਗਿਆ ਪ੍ਰਯਤਨ ਜਿਹੜਾ ਹੁੰਦਾ ਹੈ, ਉਹ ਪ੍ਰਯਤਨ ਦੇ ਵਿੱਚ ਜਾਂਦਾ ਹੈ, ਯਾਨੀ ਕਿ ਜਦੋਂ ਸਟਾਰਟਿੰਗ ਨਾਟਕ ਦੀ ਹੁੰਦੀ ਹੈ, ਉਸ ਤੋਂ ਬਾਅਦ ਅੱਗੇ ਵਿਕਾਸ ਹੁੰਦਾ ਹੈ ਅਤੇ ਜਿਹੜਾ ਉਦੇਸ਼ ਲਾਸਟ ਉੱਤੇ ਅਸੀਂ ਪ੍ਰਾਪਤ ਕਰਨਾ ਹੁੰਦਾ, ਉਸਦੀ ਜਿਹੜੀ ਪ੍ਰਾਪਤੀ ਲਈ ਜੋ ਪ੍ਰਯਤਨ ਕੀਤੇ ਜਾਂਦੇ ਨੇ, ਕੀ ਕੀ ਚੀਜ਼ਾਂ ਜ਼ਰੂਰੀ ਹੈ ਉਸ ਦੇ ਵਿੱਚ ਐਡ ਕੀਤੀ ਜਾਂਦੀ, ਉਹ ਪ੍ਰਯਤਨ ਦੀ ਕੈਟੇਗਰੀ ਦੇ ਵਿੱਚ ਆ ਜਾਂਦੀਆਂ ਨੇ। ਨਾਇਕ ਨੂੰ ਆਪਣੇ ਪ੍ਰਯੋਜਨ ਦੇ ਵਿੱਚ ਸਫਲਤਾ ਦੀਆਂ ਸੰਭਾਵਨਾਵਾਂ ਜਦੋਂ ਨਜ਼ਰ ਆਉਣ ਲੱਗ ਪੈਂਦੀਆਂ ਨੇ, ਤਾਂ ਉਹਨੂੰ ਅਸੀਂ ਪ੍ਰਾਪਤੀ ਸੰਭਾਵਨਾਵਾਂ ਕਹਿੰਦੇ ਨੇ। ਮਤਲਬ ਜਦੋਂ ਉਹਨੂੰ ਹੁੰਦਾ ਹੈ ਕਿ ਅੱਗੇ ਉਹ ਵੱਧਦਾ ਹੈ, ਤਾਂ ਉਹਨੂੰ ਹੈ ਕਿ ਹਾਂ, ਮੈਂ ਲਾਸਟ ਉੱਤੇ ਪਹੁੰਚ ਸਕਦਾ, ਮੈਂ ਆਪਣੇ ਫਲ ਦੀ ਪ੍ਰਾਪਤੀ ਕਰ ਸਕਦਾ ਹਾਂ, ਕਿ ਜਿਸ ਉਦੇਸ਼ ਦੇ ਵਾਸਤੇ ਨਾਟਕ ਲਿਖਿਆ ਹੈ, ਉਸ ਨਾਟਕ ਦੇ ਉਦੇਸ਼ ਦੀ ਪ੍ਰਾਪਤੀ ਵਾਸਤੇ ਉਹਨੂੰ ਨਜ਼ਰ ਆਉਣ ਲੱਗ ਪੈਂਦਾ ਹੈ, ਉਹ ਕੀ ਆ ਜਾਂਦਾ ਹੈਗਾ ਵਾ? ਪ੍ਰਾਪਤੀ ਸੰਭਾਵਨਾ। ਅਤੇ ਰਾਹ ਵਿੱਚ ਆਉਣ ਵਾਲੀਆਂ ਜਿਹੜੀਆਂ ਰੁਕਾਵਟਾਂ ਹੁੰਦੀਆਂ ਨੇ, ਉਹਨਾਂ ਨੂੰ ਖਤਮ ਕਰਕੇ ਉਸ ਤੋਂ ਅਗਲੀ ਸਟੇਜ ਦੇ ਉੱਤੇ ਜਿਵੇਂ ਉਹ ਪਹੁੰਚਦਾ ਹੈਗਾ ਵਾ, ਤਾਂ ਉਹ ਕੀ ਆ ਜਾਂਦਾ ਹੈਗਾ ਵਾ? ਨਿਯਤ ਆਪਤੀ। ਅਤੇ ਲਾਸਟ ਦੇ ਉੱਤੇ ਜਦੋਂ ਉਦੇਸ਼ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਆ ਜਾਂਦਾ ਹੈਗਾ ਵਾ ਇਸ ਦੇ ਵਿੱਚ ਫਲ ਯੋਗ ਆ ਜਾਂਦਾ ਹੈਗਾ ਵਾ, ਠੀਕ ਹੈ। ਨੈਕਸਟ ਦੇਖੋ ਅੱਗੇ, ਇਸ ਦੇ ਵਿੱਚ ਅੱਗੇ ਆ ਜਾਂਦੀਆਂ ਹੈਗੀਆਂ ਨੇ ਤਿੰਨ ਏਕਤਾਵਾਂ, ਜੋ ਕਿ ਮੋਸਟ ਇੰਪੋਰਟੈਂਟ ਟੋਪਿਕ ਹੈਗਾ ਹੈ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਸਮੇਂ, ਸਥਾਨ ਅਤੇ ਕਾਰਜ ਦੀ ਏਕਤਾ। ਇਹ ਤਿੰਨ ਏਕਤਾਵਾਂ ਸਾਡੇ ਕੋਲ ਹੋਣੀਆਂ ਜ਼ਰੂਰੀ ਹੁੰਦੀਆਂ ਨੇ। ਸਮ ਪਹਿਲੋਂ ਆ ਜਾਂਦਾ ਹੈਗਾ ਵਾ ਸਥਾਨ ਦੀ ਏਕਤਾ। ਸਥਾਨ ਦੀ ਏਕਤਾ ਕੀ ਹੁੰਦੀ ਹੈ ਕਿ ਜਿਹੜਾ ਮੰਚ ਦੇ ਉੱਤੇ ਜੋ ਵੀ ਘਟਨਾਵਾਂ ਵਾਪਰਦੀਆਂ ਨੇ ਜਾਂ ਕਾਰਜ ਵਾਪਰਦਾ ਹੈ, ਉਹ ਸਾਰਾ ਕੀ ਹੁੰਦਾ ਹੈ? ਇੱਕੋ ਸਥਾਨ ਦੇ ਉੱਤੇ ਵਾਪਰੇ, ਤਾਂ ਜੋ ਦਰਸ਼ਕਾਂ ਦੇ ਉੱਤੇ ਪ੍ਰਭਾਵ ਦੀ ਏਕਤਾ ਜਿਹੜੀ ਬਣੀ ਰਹੇ। ਹੁਣ ਤੁਸੀਂ ਇੱਕ ਚੇਂਜ ਕਰੋਗੇ ਸਾਰਾ ਕੁਝ, ਠੀਕ ਹੈ, ਯਾਨੀ ਕਿ ਸਥਾਨ ਚੇਂਜ ਕਰੋਗੇ, ਪਹਿਲਾਂ ਇੱਥੇ ਹੋਏਗਾ, ਫਿਰ ਦੂਸਰੀ ਜਗ੍ਹਾ ਹੋਏਗਾ, ਫਿਰ ਤੀਜੀ ਜਗ੍ਹਾ ਹੋਏਗਾ, ਅਤੇ ਇਹਦੇ ਨਾਲ ਕੀ ਹੋ ਜਾਂਦਾ ਹੈ ਕਿ ਤੁਹਾਡਾ ਜਿਹੜਾ ਉਹ ਇੱਕ ਪ੍ਰਭਾਵ ਹੁੰਦਾ ਹੈ, ਉਹ ਖੰਡਿਤ ਹੋ ਜਾਂਦਾ। ਪਹਿਲਾਂ ਇੱਧਰ ਵੇਖਣਗੇ, ਫਿਰ ਵਿਚਕਾਰ ਵੇਖਣਗੇ, ਫਿਰ ਦੂਸਰੇ ਬੰਨੇ ਵੇਖਣਗੇ। ਤੁਹਾਨੂੰ ਸਟੇਜ ਸੈੱਟ ਕਰਨ 'ਚ ਵੀ ਪ੍ਰੋਬਲਮ ਆਏਗੀ ਅਤੇ ਇੱਕ ਜਿਹੜੇ ਦਰਸ਼ਕ ਹੈ, ਉਹਨਾਂ ਨੂੰ ਥੋੜ੍ਹੀ ਜਿਹੀ ਵੇਟਿੰਗ ਵੀ ਹੋਏਗੀ, ਅਤੇ ਉਹਦੇ ਕਰਕੇ ਪ੍ਰਭਾਵ ਖੰਡਿਤ ਹੋਏਗਾ। ਸਮੇਂ ਦੀ ਏਕਤਾ ਤੋਂ ਭਾਵ ਹੁੰਦਾ ਹੈ ਕਿ ਜਿਹੜਾ ਪ੍ਰਦਰਸ਼ਨੀ ਹੋ ਰਹੀ ਹੈ, ਜੋ ਕਿ ਸਟੇਜ ਦੇ ਉੱਤੇ ਜੋ ਚੱਲਦਾ ਪਿਆ ਹੈ, ਉਹ ਸਾਰਾ ਕੀ ਹੈਗਾ ਵਾ, ਦੋ ਤਿੰਨ ਘੰਟਿਆਂ ਦੇ ਉੱਤੇ ਵਿੱਚ ਹੀ ਜ਼ਿਆਦਾਤਰ ਕੀ ਹੁੰਦਾ ਹੈ, ਖਤਮ ਹੋ ਜਾਣਾ ਚਾਹੀਦਾ ਕਿ ਬਹੁਤਾ ਲੰਬਾ ਨਹੀਂ ਲੈ ਕੇ ਜਾਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਹੈ ਕਿ ਇਹਦੇ ਨਾਲ ਵੀ ਪ੍ਰਭਾਵ ਜਿਹੜਾ ਹੁੰਦਾ ਵਾ ਜਾਂ ਫਿਰ ਬੋਰਿੰਗ ਜ਼ਿਆਦਾ ਲੱਗਣਾ ਸ਼ੁਰੂ ਹੋ ਜਾਂਦਾ, ਦਰਸ਼ਕ ਉੱਠ ਕੇ ਜਾਣਾ ਸ਼ੁਰੂ ਕਰ ਦੇਣਗੇ। ਇਹੋ ਚੀਜ਼ ਹੁੰਦਾ, ਮੇਰੇ ਵਰਗੀ ਜ਼ਿਆਦਾ ਇਹ ਇਹ ਬੋਰਿੰਗ ਚੀਜ਼ਾਂ ਫਿਰ ਮੈਨੂੰ ਲੱਗਣ ਲੱਗ ਪੈਂਦੀਆਂ ਜੋ ਕੁਝ ਜ਼ਿਆਦਾ ਲੰਬੇ ਚੱਲ ਜਾਂਦੇ। ਇੰਟਰਸਟਿੰਗ ਹੋ ਜਾਂਦਾ ਓਬਵੀਅਸਲੀ ਸਾਨੂੰ ਦੋ ਤਿੰਨ ਘੰਟਿਆਂ 'ਚ ਅਗਲੇ ਨੂੰ ਵੀ ਪਤਾ ਹੈ ਇੰਨੀ ਚੀਜ਼ ਤੱਕ ਉਹ ਬੈਠ ਸਕਦੇ ਨੇ, ਉਹ 'ਚ ਖਤਮ ਕਰੇਗਾ। ਅਤੇ ਜੇਕਰ ਜ਼ਿਆਦਾਤਰ ਸਮਾਂ ਪਹਿਲਾਂ ਮੰਨਿਆ ਗਿਆ ਸੀ ਤਾਂ ਬਾਰਾਂ ਤੋਂ ਚੌਵੀ ਘੰਟੇ ਦਾ ਮੰਨਿਆ ਗਿਆ ਸੀ, ਜਿਵੇਂ ਪ੍ਰਵਾਨ ਕੀਤਾ ਗਿਆ, ਬਟ ਮੋਸਟਲੀ ਕੀ ਹੈਗਾ, ਜਲਦੀ ਹੀ ਜਿਹੜੇ ਹੈਗੇ ਨੇ ਸਾਰੇ ਖਤਮ ਅੱਜ ਕੱਲ੍ਹ ਕਰ ਦਿੰਦੇ ਨੇ। ਅੱਗੇ ਆ ਜਾਂਦਾ ਹੈਗਾ ਵਾ ਕਾਰਜ ਦੀ ਏਕਤਾ ਤੋਂ ਭਾਵ ਕੀ ਹੁੰਦਾ ਹੈ? ਮੁੱਖ ਕਹਾਣੀ ਦੀ ਪ੍ਰਧਾਨਤਾ ਬਣੀ ਰਹੇ ਅਤੇ ਜਿਹੜੀਆਂ ਬਾਕੀਆਂ ਛੋਟੀਆਂ ਕਥਾਵਾਂ ਹੁੰਦੀਆਂ ਨੇ ਉਸ ਦਾ ਪ੍ਰਭਾਵ ਜਿਹੜਾ ਹੈਗਾ ਵਾ ਉਹ ਖੰਡਿਤ ਨਾ ਹੋਵੇ। ਮੀਨਜ਼ ਮੇਨ ਇੱਕੋ ਹੀ ਇੱਕ ਸਟੋਰੀ ਲੈ ਕੇ ਜਾਂਦੇ ਨੇ। ਜ਼ਿਆਦਾਤਰ ਕੀ ਕਰਦੇ ਨੇ ਕਿ ਇੱਕੋ ਹੀ ਸਟੋਰੀ ਲੈ ਕੇ ਕਾਰਜ ਕਰਦੇ ਨੇ, ਮੀਨਜ਼ ਇੱਕੋ ਹੀ ਇੱਕ ਮੇਨ ਕਥਾ ਹੁੰਦੀ ਆ, ਬਾਕੀ ਵਿੱਚ ਵੀ ਦੂਸਰੀਆਂ ਕਥਾਵਾਂ ਲੈ ਕੇ ਆਉਂਦੇ, ਨਹੀਂ ਤਾਂ ਕੀ ਹੋਏਗਾ, ਉਸਦਾ ਵੀ ਪ੍ਰਭਾਵ ਉੱਥੇ ਖੰਡਿਤ ਹੋਣਾ ਸ਼ੁਰੂ ਹੋ ਜਾਏਗਾ। ਸੋ ਇਹ ਤਿੰਨ ਏਕਤਾਵਾਂ ਜਿਹੜੀਆਂ ਹੈਗੀਆਂ ਨੇ ਇੱਕ ਹੋਣੀਆਂ ਜ਼ਰੂਰੀ ਹਨ। ਇਸ ਤੋਂ ਬਾਅਦ ਨੈਕਸਟ ਦੇਖੋ, ਨਾਟਕ ਦੀਆਂ ਕਿਸਮਾਂ ਕਿਹੜੀਆਂ ਹੈਗੀਆਂ ਨੇ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੀਆਂ। ਇਸ ਦੇ ਵਿੱਚ ਮੋਸਟਲੀ ਤੁਹਾਨੂੰ ਪਤਾ ਹੀ ਹੈ, ਤੁਸੀਂ ਲਰਨ ਕੀਤੀਆਂ ਹੀ ਹੋਈਆਂ ਨੇ। ਜਿਹੜੇ ਨਹੀਂ ਕੀਤੇ ਉਹ ਵੀ ਇੱਕ ਵਾਰੀ ਜਿਹੜਾ ਯਾਦ ਰੱਖ ਲਿਓ ਕਿਹੜੇ ਕਿਹੜੇ ਹੈਗੇ ਨੇ। ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਵਾ ਸਾਡੇ ਕੋਲ ਓਪੇਰਾ ਨਾਟਕ ਆ ਜਾਂਦਾ ਹੈਗਾ ਵਾ। ਇਹ ਵੀ ਤੁਹਾਨੂੰ ਪਤਾ ਹੈ, ਓਪੇਰਾ ਦਾ ਜਿਹੜਾ ਰਿਲੇਸ਼ਨ ਨਹੀਂ ਹੈਗਾ, ਇੱਕ ਕਲਾ ਹੈਗੀ ਹੈ ਜਿਹਨੂੰ ਕੀ ਹੈਗਾ ਵਾ ਨਾਟਕ ਦੇ ਥਰੂ ਪ੍ਰਸਤੁਤ ਕੀਤਾ ਜਾਂਦਾ, ਬਟ ਇਸ ਦਾ ਇਸ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ, ਇਹ ਅਸੀਂ ਪਹਿਲੋਂ ਵੀ ਪੜ੍ਹ ਚੁੱਕੇ ਹਾਂ। ਆਂਚਲਿਕ ਨਾਟਕ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਕੋਈ ਵੀ ਲੇਖਕ ਜਿਹੜਾ ਹੁੰਦਾ ਵਾ ਆਪਣੇ ਖੇਤਰ ਦੇ ਨਾਲ ਸੰਬੰਧਿਤ ਜਦੋਂ ਲਿਖਦਾ ਹੈ, ਉਹ ਉਸਦੀ ਭਾਸ਼ਾ ਸਭ ਕੁਝ ਯੂਜ਼ ਕਰਦਾ ਹੈ, ਉਸਦੇ ਤੌਰ ਤਰੀਕੇ ਸੱਭਿਆਚਾਰ ਨੂੰ ਦਿਖਾਉਂਦਾ ਹੈ, ਤਾਂ ਉਹ ਉਸਦਾ ਆਂਚਲਿਕ ਨਾਟਕ ਹੋ ਜਾਂਦਾ ਹੈ। ਇੱਕ ਪਾਤਰੀ ਇੱਕ ਪਾਤਰ ਵਾਲਾ ਜਿਹੜਾ ਨਾਟਕ ਹੋ ਜਾਂਦਾ ਹੈ। ਇਤਿਹਾਸਿਕ ਨਾਟਕ ਵੀ ਤੁਹਾਨੂੰ ਪਤਾ ਹੈ, ਸੰਸਕ੍ਰਿਤ ਨਾਟਕ ਵੀ ਪਤਾ ਹੈਗਾ ਵਾ ਜਿਸਦਾ ਅੰਤ ਸੁਖਾਂਤਕ ਰੂਪ ਦੇ ਵਿੱਚ ਹੁੰਦਾ ਹੈ। ਸ਼ਤਾਬਦੀ ਨਾਟਕ ਵੀ ਪਤਾ ਹੈਗਾ ਵਾ। ਸਮੱਸਿਆ ਨਾਟਕ, ਕੋਈ ਸਮੱਸਿਆ ਲੈ ਕੇ ਜਿਸ ਦੇ ਵਿੱਚ ਚੱਲਦੇ ਹਾਂ। ਸਮਾਜਿਕ ਜਿਹੜਾ ਨਾਟਕ ਹੁੰਦਾ ਹੈ ਕਿ ਕੋਈ ਵੀ ਇਸ ਤਰੀਕੇ ਦਾ ਜਿਸ ਦੇ ਵਿੱਚ ਸਮਾਜ ਨੂੰ ਇੱਕ ਪ੍ਰਭਾਵਿਤ ਕੀਤਾ ਜਾਂਦਾ, ਉਸਨੂੰ ਦਿਖਾਇਆ ਜਾਂਦਾ ਹੈ, ਸਮੱਸਿਆ ਨੂੰ ਸਮਾਜ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈਗਾ ਵਾ। ਸਾਂਗ, ਜਿਸ ਦੇ ਵਿੱਚ ਸਾਂਗ ਜਿਹੜੇ ਹੈਗੀ ਆ ਉਸਦੀ ਵਰਤੋਂ ਕੀਤੀ ਜਾਂਦੀ ਹੈ। ਕਈ ਜਿਹੜੇ ਹੈਗੇ ਨਾ ਉਹ ਅਸੀਂ ਜਿਹੜੇ ਸਾਡੇ ਪੁਰਾਣੇ ਜਿਹੜੇ ਨਾਟਕ ਹੈਗੇ ਨੇ, ਜਿਵੇਂ ਯਾਤਰਾ ਆ ਜਾਂਦੀ ਆ, ਭਵਾਈ ਆ ਜਾਂਦੀ ਹੈ, ਉਹ ਸਾਰੇ ਦੂਸਰੇ ਲੋਕ ਨਾਟਕ ਦੀ ਕੈਟਾਗਰੀ ਦੇ ਵਿੱਚ ਚਲੇ ਜਾਂਦੇ ਆ। ਇਸ ਤੋਂ ਇਲਾਵਾ ਕਾਵਿ ਨਾਟਕ ਵੀ ਤੁਹਾਨੂੰ ਪਤਾ ਹੈਗਾ ਵਾ, ਵਾਰਤਾਲਾਪ, ਕਵਿਤਾਵਾਂ ਦੇ ਜਿਹੜੇ ਸੰਵਾਦ ਹੁੰਦੇ ਨੇ ਉਸ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ। ਗਿੱਧਾ ਨਾਟਕ ਵੀ ਪਤਾ ਹੈਗਾ ਵਾ, ਗੀਤ ਆ ਜਾਂਦਾ, ਛਾਇਆ ਆ ਜਾਂਦਾ, ਟੀ ਵੀ ਅਸੀਂ ਵਿੱਚੋਂ ਪੜ੍ਹੇ ਹੀ ਹੋਏ ਨੇ। ਦੁਖਾਂਤ ਹੈਗਾ ਵਾ ਜਿਹੜਾ ਯੂਨਾਨੀ ਪ੍ਰਭਾਵ ਦੇ ਹੇਠਾਂ ਆ ਜਾਂਦਾ ਹੈਗਾ ਵਾ, ਅਤੇ ਧਾਰਮਿਕ ਆ ਜਾਂਦਾ ਹੈਗਾ ਵਾ। ਨ੍ਰਿਤ, ਨ੍ਰਿਤ ਦੀ ਕੈਟਾਗਰੀ ਆ ਜਾਂਦੀ ਆ, ਵਿੱਚ ਵਾਰਤਾਲਾਪ ਜਿਹੜਾ ਹੈਗਾ ਵਾ ਉਹ ਨਹੀਂ ਹੁੰਦਾ, ਤੁਹਾਨੂੰ ਸਿਰਫ ਨ੍ਰਿਤ ਦੀਆਂ ਮੁਦਰਾਵਾਂ ਜਿਹੜੀਆਂ ਉਹਦੇ ਥਰੂ ਪ੍ਰਭਾਵ ਦਰਸ਼ਕਾਂ ਦੇ ਉੱਤੇ ਪਾਉਣਾ ਹੁੰਦਾ ਹੈ। ਨੁੱਕੜ ਨਾਟਕ ਜਿਹੜਾ ਹੈਗਾ ਨਾ, ਹੁਣ ਨੁੱਕੜ ਨਾਟਕ ਦੇ ਵਿੱਚ ਕੀ ਹੁੰਦਾ ਹੈ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ।
ਨੁੱਕੜ ਨਾਟਕ ਦੇ ਵਿੱਚ ਨਾ ਇੱਕ ਕਮੈਂਟਰੀ ਜਿਹੜੀ ਕੀਤੀ ਜਾਂਦੀ, ਜਿਵੇਂ ਕ੍ਰਿਕਟ ਦੇ ਵਿੱਚ ਕਮੈਂਟਰੀ ਕੀਤੀ ਜਾਂਦੀ ਹੈ, ਸਪੈਸ਼ਲਿਟੀ ਨੁੱਕੜ ਨਾਟਕ ਦੀ ਹੁੰਦੀ ਹੈ। ਇਸ ਦੇ ਵਿੱਚ ਇਹ ਕਮੈਂਟਰੀ ਵਾਲੀ ਜਿਹੜੀ ਜੁਗਤ ਨਾ ਉਹ ਵਰਤੀ ਜਾਂਦੀ ਹੈ, ਯਾਦ ਰੱਖਿਓ। ਇਸ ਤੋਂ ਇਲਾਵਾ ਪ੍ਰਕਾਸ਼ ਧੁਨੀ ਨਾਟਕ ਆ ਜਾਂਦਾ, ਪ੍ਰਚਾਰਵਾਦੀ ਨਾਟਕ ਆ ਜਾਂਦਾ ਹੈਗਾ ਵਾ, ਬਾਲ ਨਾਟਕ ਆ ਜਾਂਦੇ ਜਿਹੜੇ ਬਾਲਾਂ ਵਾਸਤੇ ਲਿਖੇ ਛੋਟੇ ਛੋਟੇ, ਜਿਸ ਦੇ ਵਿੱਚ ਕੁਝ ਪ੍ਰਯੋਗ ਕੀਤਾ ਜਾਂਦਾ, ਰੇਡੀਓ ਆ ਜਾਂਦਾ, ਲਘੂ ਆ ਜਾਂਦਾ, ਲੀਲਾ ਨਾਟਕ ਆ ਜਾਂਦਾ ਅਤੇ ਲੋਕ ਨਾਟਕ, ਜਿਸ ਦੇ ਵਿੱਚ ਕਿੰਨੇ ਸਾਰੇ ਲਾ ਨਾਟਕ ਜਿਹੜੇ ਹੈਗੇ ਨੇ ਉਹ ਕੈਟੇਗਰੀ ਦੇ ਵਿੱਚ ਆ ਜਾਂਦੇ। ਲੀਲਾ ਨਾਟਕ ਦੇ ਵਿੱਚ ਕੀ ਹੁੰਦਾ ਵਾ? ਲੀਲਾਵਾਂ ਪੇਸ਼ ਕੀਤੀਆਂ ਜਾਂਦੀਆਂ ਵਾ, ਕ੍ਰਿਸ਼ਨ ਦੀਆਂ ਮੋਸਟਲੀ ਪੇਸ਼ ਕੀਤੀਆਂ ਜਾਂਦੀਆਂ ਨੇ ਇਸ ਤਰੀਕੇ ਦੇ ਨਾਟਕ ਦੇ ਵਿੱਚ। ਥੀਏਟਰ ਵੀ ਸਾਨੂੰ ਅਲੱਗ-ਅਲੱਗ ਤਰੀਕੇ ਦੇ ਮਿਲਦੇ ਨੇ, ਜਿਵੇਂ ਐਪਿਕ ਥੀਏਟਰ ਆ ਜਾਂਦਾ, ਐਬਸਰਡ, ਐਰੀਨਾ, ਐਲਿਜ਼ਾਬੈਥ, ਇਸ ਤੋਂ ਇਲਾਵਾ ਇਪਟਾ ਆ ਜਾਂਦਾ ਹੈਗਾ ਵਾ। ਨਾਲ ਦੇ ਨਾਲ ਇਸ ਦੇ ਵਿੱਚ ਕੀ ਆ ਜਾਂਦਾ ਸਾਡੇ ਕੋਲ? ਇੱਕ ਸਪਰੂ ਆ ਜਾਂਦੇ ਹੈਗੇ ਨੇ, ਕਰੂਅਲਟੀ ਦਾ ਥੀਏਟਰ ਆ ਜਾਂਦਾ ਹੈਗਾ ਵਾ, ਕਾਬੂਕੀ ਥੀਏਟਰ ਆ ਜਾਂਦਾ ਹੈਗਾ ਵਾ। ਕਾਬੂਕੀ ਜਿਹੜਾ ਹੈਗਾ ਵਾ ਜਾਪਾਨੀ ਥੀਏਟਰ ਹੈਗਾ ਇੱਕ। ਪ੍ਰਿਥਵੀ ਥੀਏਟਰ ਆ ਜਾਂਦਾ ਵਾ, ਪ੍ਰੋਸੀਨੀਅਮ ਥੀਏਟਰ ਆ ਜਾਂਦਾ, ਪਾਰਸੀ ਆ ਜਾਂਦਾ, ਪੇਸ਼ਾਵਰ ਥੀਏਟਰ ਹੈਗਾ ਸਾਡੇ ਕੋਲ, ਭਾਰਤੀ ਥੀਏਟਰ ਹੈਗਾ ਅਤੇ ਯੂਨਾਨੀ ਥੀਏਟਰ ਹੈਗਾ। ਇਸ ਤੋਂ ਇਲਾਵਾ ਨੈਕਸਟ ਸਾਡੇ ਕੋਲ ਆ ਜਾਂਦਾ ਹੈਗਾ ਵਾ, ਨਾਟਕੀ ਜੁਗਤਾਂ ਕੀ ਹੁੰਦੀਆਂ ਹਨ? ਨਾਟਕ ਦੇ ਕਾਰਜ ਨੂੰ ਮੰਚ ਦੇ ਉੱਤੇ ਕਹਿੰਦੇ ਜਿਹੜੇ ਸਾਕਾਰ ਕਰਨ ਦੇ ਤਰੀਕੇ ਯੂਜ਼ ਕੀਤੇ ਜਾਂਦੇ ਨੇ, ਉਹਨੂੰ ਅਸੀਂ ਇਸ ਕੈਟੇਗਰੀ ਦੇ ਵਿੱਚ ਰੱਖਦੇ ਹਾਂ, ਜਿਹੜੀਆਂ ਆਉਂਦੀਆਂ ਸਾਡੇ ਕੋਲ ਨਾਟਕੀ ਜੁਗਤਾਂ ਦੇ ਵਿੱਚ ਆ ਜਾਂਦੀਆਂ ਨੇ। ਹੁਣ ਇਹਦੇ ਵਿੱਚ ਜੇਕਰ ਇੱਧਰ ਦੇ ਲੇਖਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜਿਹੜੀਆਂ ਜਿਹੜੀਆਂ ਯੁਗਤਾਂ ਹਰ ਇੱਕ ਨੇ ਵਰਤੀਆਂ ਨੇ, ਜਿਸ ਦੇ ਵਿੱਚ ਗੀਤ ਆ ਜਾਂਦੇ ਨੇ ਅਤੇ ਕੋਰਸ ਜਿਹਨੂੰ ਕਹਿ ਦਿੰਦੇ, ਸਮੂਹ ਗਾਨ ਆ ਜਾਂਦਾ ਹੈਗਾ ਵਾ। ਇਸ ਦੇ ਵਿੱਚ ਮਨ ਬਚਨੀ ਇੱਕ ਯੂਜ਼ ਕੀਤੀ ਜਾਂਦੀ ਹੈਗੀ ਹੈ। ਸੂਤਰਧਾਰ ਦੀ ਵਰਤੋਂ ਬਹੁਤ ਸਾਰੇ ਜਿਹੜੇ ਮੇਨ ਕਰਦੇ ਹੀ ਕਰਦੇ ਨੇ। ਰੌਸ਼ਨੀ ਦੀ ਇੱਕ ਵਰਤੋਂ ਕੀਤੀ ਜਾਂਦੀ, ਕਿਸੇ ਦੇ ਉੱਤੇ ਰੌਸ਼ਨੀ ਪਾ ਕੇ ਨਾ ਉਹਨੂੰ ਸੈਂਟਰ ਦੇ ਉੱਤੇ ਖੜ੍ਹਾ ਕਰਕੇ ਸਟੇਜ ਦੇ ਉਹਦੇ ਥਰੂ ਬੁਲਵਾਇਆ ਜਾਂਦਾ ਅਤੇ ਬੋ ਅਤੇ ਜਿਹੜੇ ਪਿੱਛਲ ਜਾਤ ਹੈ ਨਾ ਉਸ ਤੋਂ ਥੋੜ੍ਹਾ ਜਿਹਾ ਕਿਨਾਰਾ ਹੀ ਕਰਦੇ ਨੇ। ਸੋ ਪਿੱਛਲ ਜਾਤ ਦੀ ਵੀ ਇੱਕ ਇਸ ਵਿੱਚ ਜੁਗਤ ਵਰਤੀ ਜਾਂਦੀ ਹੈ। ਇਹ ਸਾਡੇ ਕੋਲ ਨਾਟਕੀ ਜੁਗਤਾਂ ਆ ਜਾਂਦੀਆਂ ਹੈਗੀਆਂ ਨੇ। ਅਤੇ ਲਾਸਟ 'ਤੇ ਛੋਟਾ ਜਿਹਾ ਇੱਕ ਟੋਪਿਕ ਹੈ ਜਿਸ ਦੇ ਵਿੱਚ ਇਤਿਹਾਸ ਦੇ ਬਾਰੇ ਗੱਲ ਕੀਤੀ ਹੈ, ਕੋਈ ਪੁਆਇੰਟ ਹੈਗਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲੇਖਕ ਹੈਗੇ ਨੇ ਕਿਹੜੇ ਕਿਹੜੇ ਕਿਸ ਅੰਡਰ ਦੇ ਵਿੱਚ ਜਾਂਦੇ ਹੈਗੇ ਨੇ, ਮਤਲਬ ਕਿਹੜੇ ਟਾਈਮ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਤੁਸੀਂ ਯਾਦ ਰੱਖਣਾ ਹੈ ਕਿ ਕਿਹੜੇ ਕਿਹੜੇ ਲੇਖਕ ਨੇ ਕਿਹਨਾਂ ਕਿਹਨਾਂ ਦੇ ਨਾਲ ਲਿਖਿਆ ਨੇ, ਪ੍ਰਵਿਰਤੀਆਂ ਯੂਜ਼ ਕੀਤੀਆਂ ਨੇ ਅਤੇ ਓਬਵੀਅਸਲੀ ਉਹਨਾਂ ਦੇ ਜਿਹੜੇ ਰਚਨਾਵਾਂ ਦੇ ਨਾਮ ਮੇਨ ਮੇਨ ਜਿਹੜੇ ਨੇ ਉਹ ਯਾਦ ਕਰਨੇ ਜ਼ਰੂਰੀ ਹੈ ਅਤੇ ਮੋਸਟਲੀ ਇਤਿਹਾਸਕ ਜਿਹੜਾ ਕਾਲਕ੍ਰਮ ਹੈਗਾ ਉਹਨੂੰ ਤਾਂ ਜ਼ਰੂਰ ਯਾਦ ਕਰਿਓ। ਹੁਣ ਸਭ ਤੋਂ ਪਹਿਲਾਂ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਤੱਕ ਦਾ ਇਸ ਦੇ ਵਿੱਚ ਪੁੱਛਿਆ ਗਿਆ ਹੈ। ਇਹ ਉਹ ਜਿਹੜਾ ਟਾਈਮ ਹੈਗਾ ਸੀ, ਕਹਿੰਦੇ ਕਿ ਅਠਾਰਾਂ ਸੌ ਪੰਜਾਹ ਤੋਂ ਪਹਿਲੋਂ ਦੇ ਸਾਨੂੰ ਜਾਂ ਸੱਠ ਤੋਂ ਪਹਿਲਾਂ ਸਾਨੂੰ ਕੋਈ ਵੀ ਇਸ ਤਰੀਕੇ ਦਾ ਮੰਚ, ਨਾਟਕ ਕੁਛ ਨਹੀਂ ਦਿਖਦਾ ਗਾ।
ਨਾਟਕ ਸ਼ਾਸਤਰ ਹਾਂ ਬਾਅਦ ਦੇ ਵਿੱਚ ਜਦੋਂ ਆਇਆ ਤਾਂ ਉਹਨੇ ਕੀ ਹੈਗਾ ਸੀ, ਰੰਗਮੰਚ ਦੇ ਬਾਰੇ ਗੱਲ ਕੀਤੀ। ਤਾਂ ਉਹਨੇ ਵੀ ਸਭ ਤੋਂ ਪਹਿਲਾਂ ਕੀ ਹੈਗਾ ਸੀ, ਖੁੱਲ੍ਹੇ ਰੰਗਮੰਚ ਦੀ ਗੱਲ ਕੀਤੀ ਸੀ, ਜਿਵੇਂ ਮੇਨ ਕੋਈ ਛੱਤਾਂ ਵਾਲਾ ਨਹੀਂ ਹੈਗਾ ਸੀ। ਉਸ ਤੋਂ ਬਾਅਦ ਭਰਤ ਮੁਨੀ ਨੇ ਆ ਕੇ ਦੱਸਿਆ ਸੀ, ਉਸ ਤੋਂ ਬਾਅਦ ਉਹਨਾਂ ਨੇ ਗੱਲ ਕੀਤੀ ਸੀ ਕਿ ਛੱਤੇ ਵਾਲੇ ਵੀ ਹੁੰਦੇ ਨੇ, ਕਿ ਛੱਤ ਪਾ ਕੇ ਹੌਲੀ ਹੌਲੀ ਤੁਸੀਂ ਇਸ ਤਰੀਕੇ ਦੇ ਥੀਏਟਰ ਦੀ ਇੱਕ ਸ਼ੁਰੂਆਤ ਕਰੋ। ਸੋ ਇੱਕ ਉਹਨਾਂ ਨੇ ਦੋ ਤਰੀਕੇ ਦੇ ਸਾਨੂੰ ਥੀਏਟਰ ਦੇ ਦਿੱਤੇ ਸੀ, ਇੱਕ ਖੁੱਲ੍ਹੇ ਵਾਲੇ ਅਤੇ ਇੱਕ ਬੰਦ ਵਾਲੇ। ਇਸ ਤੋਂ ਇਲਾਵਾ ਜਦੋਂ ਬਾਅਦ ਦੇ ਵਿੱਚ ਅੰਗਰੇਜ਼ਾਂ ਦਾ ਕਬਜ਼ਾ ਹੋਇਆ, ਅੰਗਰੇਜ਼ ਆਏ ਇੱਧਰ, ਇੱਧਰ ਦੀ ਅਸੀਂ ਗੱਲ ਕਰਦੇ ਪਏ ਹਾਂ, ਤਾਂ ਉਹਨਾਂ ਨੇ ਕੀ ਕੀਤਾ ਸੀ, ਆਪਣੇ ਨਾਲ ਥੀਏਟਰ ਦਾ ਪਾਰਟ ਵੀ ਲੈ ਕੇ ਆਏ। ਬਹੁਤ ਕੁਝ ਅਸੀਂ ਉੱਥੋਂ ਸਿੱਖਿਆ ਅਤੇ ਇਹਨਾਂ ਦੀ ਦੇਖਾ ਦੇਖੀ ਜਿਹੜੇ ਹੈਗੇ ਸੀ ਲੰਡਨ ਦੀ ਰੀਸ ਮੁੰਬ ਬੰਬਈ ਅਤੇ ਕਲਕੱਤੇ ਦੇ ਵਿੱਚ ਵੀ ਕੀ ਹੈਗੇ ਸੀ, ਨਾਟ ਮੰਡਲੀਆਂ ਜਿਹੜੀਆਂ ਸੀ ਉਹ ਹੋਂਦ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ। ਉਹਨਾਂ ਨੂੰ ਵੀ ਹੋਇਆ ਕਿ ਕਿਸ ਤਰ੍ਹਾਂ ਇਹ ਆਪਣੇ ਜਿਹੜੇ ਚੀਜ਼ਾਂ ਪੇਸ਼ ਕਰਦੇ ਨੇ, ਬਟ ਉਹਨਾਂ ਨੇ ਇਹ ਜਿਹੜੀ ਚੀਜ਼ ਸੀ ਉਹਨੂੰ ਥੋੜ੍ਹਾ ਅਲੱਗ ਵੇ ਦੇ ਵਿੱਚ ਲੈ ਕੇ ਆਪਣੇ ਜਿਹੜੇ ਨਾਟਕ ਸੀ ਉਹ ਪੇਸ਼ ਕੀਤੇ। ਅਤੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਅਸੀਂ ਪਾਰਸੀ ਥੀਏਟਰ ਜਿਹੜਾ ਸੀ ਉਸਦਾ ਪ੍ਰਭਾਵ ਸਭ ਤੋਂ ਪਹਿਲੇ ਕਬੂਲ ਕੀਤਾ ਸੀ। ਉਹਨਾਂ ਨੇ ਜਦੋਂ ਖੇ ਨਾਟਕ ਖੇਡਣੇ ਸ਼ੁਰੂ ਕੀਤੇ ਤਾਂ ਉਹਨਾਂ ਦੇ ਦੇਖਾ ਦੇਖੀ ਇੱਧਰ ਵੀ ਨਾਟਕ ਖੇਡਣੇ ਜਿਹੜੇ ਸ਼ੁਰੂ ਹੋਣ ਲੱਗ ਗਏ। ਅਤੇ ਟਾਈਮ ਸੀ ਅਠਾਰਾਂ ਸੌ ਅੱਸੀ ਦਾ। ਅਠਾਰਾਂ ਸੌ ਸੱਠ ਤੋਂ ਪਹਿਲਾਂ ਦਾ ਸਾਨੂੰ ਕੋਲ ਕੋਈ ਵੀ ਨਾਟਕ, ਥੀਏਟਰ ਕੁਛ ਵੀ ਨਹੀਂ ਮਿਲਦਾ ਹੈ ਇੱਧਰ। ਸੈਕਿੰਡ ਟਾਈਮ ਸਾਡੇ ਕੋਲ ਮਿਲਦਾ ਹੈਗਾ ਵਾ ਇਸ ਦੇ ਵਿੱਚ ਉੱਨੀ ਸੌ ਤੋਂ ਉੱਨੀ ਸੌ ਤੀਹ ਦਾ ਟਾਈਮ, ਜਿਸ ਦੇ ਵਿੱਚ ਨੋਰਾ ਰਿਚਰਡ ਜਿਹੜੇ ਆਏ ਸੀ, ਉਹਨਾਂ ਨੇ ਉਹ ਸਟਾਰਟਿੰਗ ਕੀਤੀ ਸੀ ਕਿਸ ਤਰੀਕੇ ਨਾਲ। ਫਿਰ ਨੰਦਾ ਜਿਹੜੇ ਹੈਗੇ ਸੀ ਉਹਨਾਂ ਦੇ ਨਾਟਕ ਖਿਡਵਾਏ ਸੀ, ਉਹਨਾਂ ਨੇ ਖੇਡੇ। ਸੋ ਇਸ ਤਰੀਕੇ ਦੇ ਜਦੋਂ ਸੈਕਿੰਡ ਪਾਰਟ ਇਹਨਾਂ ਨੇ ਇਸ ਟਾਈਮ ਦੇ ਵਿੱਚ ਕਬੂਲ ਕੀਤਾ ਅਤੇ ਇਸ ਕੈਟੇਗਰੀ ਦੇ ਵਿੱਚ ਇਸ ਟਾਈਮ ਦੇ ਵਿੱਚ ਬਹੁਤ ਸਾਰੇ ਨਾਟਕ ਜਿਹੜੇ ਖੇਡੇ ਗਏ ਸੀ। ਉੱਨੀ ਸੌ ਤੀਹ ਤੋਂ ਸੰਤਾਲੀ ਤੱਕ ਦਾ ਜਿਹੜਾ ਟਾਈਮ ਹੈਗਾ ਨੇ, ਕਹਿੰਦੇ ਸ਼ਾਇਦ ਇਹ ਸਭ ਤੋਂ ਜ਼ਿਆਦਾ ਸੁਨਹਿਰੀ ਟਾਈਮ ਸੀ, ਕਿਉਂਕਿ ਇਸ ਦੇ ਵਿੱਚ ਦੇਖੋ ਸਾਡੇ ਕੋਲ ਸੇਖੋਂ ਮਿਲਦੇ ਨੇ, ਹਰਚਰਨ ਸਿੰਘ, ਬਲਵੰਤ ਗਾਰਗੀ, ਕਰਤਾਰ ਸਿੰਘ ਦੁੱਗਲ, ਗੁਰਦਿਆਲ ਸਿੰਘ ਫੁੱਲ, ਗੁਰਦਿਆਲ ਖੋਸਲਾ, ਇਹ ਸਾਰੇ ਇਸ ਖੇਤਰ ਦੇ ਵਿੱਚ ਆਏ ਸੀ। ਸੋ ਭਾਰਤ ਦਾ ਸਭ ਤੋਂ ਪਹਿਲਾਂ ਜਿਹੜਾ ਖੁੱਲ੍ਹਾ ਮੰਡਪ ਸੀ ਉਸ ਸਮੇਂ ਤੇ ਉਹ ਹੈਗਾ ਸੀ ਜੀ ਡੀ ਸੋਢੀ ਜਿਹੜੇ ਹੈਗੇ ਸੀ, ਉਹਨਾਂ ਨੇ ਇੱਕ ਉੱਦਮ ਕੀਤਾ ਸੀ। ਤਾਂ ਲਾਰੈਂਸ ਗਾਰਡਨ ਲਾਹੌਰ ਜਿਹੜਾ ਸੀ ਉਸ ਦੀ ਇੱਕ ਨਿੱਕੀ ਜਿਹੀ ਪਹਾੜੀ ਦੇ ਉੱਤੇ ਉਹਨਾਂ ਨੇ ਇਹ ਜਿਹੜਾ ਹੈਗਾ ਸੀ ਖੁੱਲ੍ਹਾ ਮੰਡਪ, ਖੁੱਲ੍ਹਾ ਮੰਡਪ, ਖੁੱਲ੍ਹਾ ਥੀਏਟਰ ਵਿਦਆਊਟ ਛੱਤ, ਉਹ ਉਹਨਾਂ ਨੇ ਉੱਥੇ ਜਿਹੜਾ ਹੈਗਾ ਸੀ ਲਗਾਇਆ ਸੀ। ਇਸ ਤੋਂ ਇਲਾਵਾ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਅਗਰ ਦੇਖਿਆ ਜਾਵੇ ਤਾਂ ਪੰਜਾਬੀ ਮੰਚ ਦਾ ਕਾਫੀ ਜ਼ਿਆਦਾ ਵਿਕਾਸ ਹੋਇਆ, ਕਾਫੀ ਮੰਡਲੀਆਂ ਆਈਆਂ, ਕਈ ਜਗ੍ਹਾ ਦੇ ਉੱਤੇ ਅਸੀਂ ਥੀਏਟਰ ਕਾਇਮ ਕੀਤੇ, ਬਹੁਤ ਸਾਰੇ ਲੇਖਕਾਂ ਨੇ ਖੇਡੇ, ਖਿਡਵਾਏ। ਅਤੇ ਇਸ ਦੇ ਵਿੱਚ ਹੁਣ ਜਿਹੜੇ ਜਿਹੜੇ ਚੀਜ਼ਾਂ ਸੀ ਮੈਨੂੰ ਜਿਹੜੀਆਂ ਥੋੜ੍ਹੀਆਂ ਅਲੱਗ ਲੱਗੀਆਂ ਉਹ ਮੈਂ ਦੇਖ ਪੜ੍ਹੀਆਂ, ਬਾਕੀ ਸੇਮ ਸੇਮ ਸਭ ਕੁਛ ਕਿਤਾਬਾਂ 'ਚ ਉਹੀ ਦਿੱਤਾ ਹੋਇਆ ਵਾ ਕਿ ਪੰਜਾਬੀ ਮੰਚ ਦਾ ਜਿਹੜਾ ਉਸ ਸਮੇਂ ਉਪ ਕੇਂਦਰ ਬਣਿਆ ਸੀ ਇਸ ਟਾਈਮ ਦੇ ਵਿੱਚ ਸ਼ਿਮਲਾ ਬਣਿਆ ਸੀ।
ਦਿੱਲੀ ਦੇ ਵਿੱਚ ਜਿਹੜਾ ਪੰਜਾਬੀ ਮੰਚ ਸੀ, ਉਹਨੂੰ ਸਥਾਪਿਤ ਕਰਨ ਦੇ ਵਿੱਚ ਜੀ ਐਸ ਖੋਸਲਾ ਜਿਹੜੇ ਸੀ, ਉਹਨਾਂ ਦਾ ਹੱਥ ਰਿਹਾ ਸੀ। ਦਿੱਲੀ ਦੇ ਵਿੱਚ ਪੰਜਾਬੀ ਥੀਏਟਰ ਵੀ ਉਹਨਾਂ ਨੇ ਹੀ ਸਥਾਪਿਤ ਕੀਤਾ ਸੀ। ਅਤੇ ਇਕਤਾਲੀ ਦੇ ਵਿੱਚ, ਯਾਨੀ ਕਿ ਉੱਨੀ ਸੌ ਇਕਤਾਲੀ ਦਾ ਜਿਹੜਾ ਟਾਈਮ ਸੀ, ਪੰਜਾਬ ਦੇ ਵਿੱਚ ਆਰਟ ਥੀਏਟਰ ਆਰਟ ਥੀਏਟਰ ਹੈ ਅਤੇ ਦਿੱਲੀ ਦੇ ਵਿੱਚ ਉਹਨਾਂ ਨੇ ਮੁੜ ਸਥਾਪਿਤ ਕੀਤਾ। ਇਹ ਜਿਹੜਾ ਹੈਗਾ ਸੀ ਇਕਤਾਲੀ ਦੇ ਵਿੱਚ ਪੰਜਾਬ ਆਰਟ ਥੀਏਟਰ ਜਿਹੜਾ ਸੀ, ਉਹ ਦਿੱਲੀ ਦੇ ਵਿੱਚ ਫਿਰ ਤੋਂ ਸਥਾਪਿਤ ਹੋਇਆ ਅਤੇ ਇਸ ਦਾ ਨਾਮ ਜਿਹੜਾ ਸੀ ਉਸਨਾਂ ਨੇ ਉਹਨਾਂ ਨੇ ਬਾਅਦ ਦੇ ਵਿੱਚ ਪੰਜਾਬ ਕਲਾ ਮੰਚ ਜਿਹੜਾ ਸੀ, ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਦਾ ਨਾਮ ਰੱਖਿਆ ਸੀ। ਠੀਕ ਹੈ, ਸੋ ਇਹ ਹੈਗਾ ਸੀ ਥੋੜ੍ਹਾ ਜਿਹਾ ਨਾਟਕ ਦੇ ਨਾਲ ਰਿਲੇਟਡ ਟੋਪਿਕ। ਬਾਕੀ ਅਸੀਂ ਨੈਕਸਟ ਦੇ ਵਿੱਚ ਕਰਾਂਗੇ ਅਤੇ ਇਸ ਤੋਂ ਇਲਾਵਾ ਜਿਹੜਾ ਨੈਕਸਟ ਟੋਪਿਕ ਹੋਏਗਾ, ਉਹ ਆਲਰੇਡੀ ਮੈਂ ਲਿਖਣਾ ਸ਼ੁਰੂ ਕਰਤਾ, ਜੋ ਕਿ ਅਨੁਵਾਦ ਦੇ ਨਾਲ ਰਿਲੇਟਡ ਹੈ। ਮੈਂ ਤੁਹਾਨੂੰ ਦੱਸ ਹੀ ਦਿੱਤਾ, ਕਿਸਮਾਂ ਹੋਣਗੀਆਂ, ਉਦੇਸ਼, ਇਸ ਤੋਂ ਇਲਾਵਾ ਖੇਤਰ, ਕੀ ਕੀ ਚੀਜ਼ਾਂ ਹੋਰ ਹੈ, ਲਿਪੀ ਦੇ ਨਾਲ ਰਿਲੇਸ਼ਨ ਹੈ। ਨਵਾਂ ਟੋਪਿਕ ਥੋੜ੍ਹਾ ਜਿਹਾ ਲੱਭਿਆ ਕਿਤੋਂ ਮੈਨੂੰ ਹੁਣੇ ਹੁਣੇ, ਤਾਂ ਕਰਕੇ ਮੈਂ ਸੋਚਿਆ ਸੀ ਕਿ ਇਹ ਵੀ ਚੀਜ਼ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂ। ਸੋ ਬਾਕੀ ਤੁਸੀਂ ਲਾਈਕ ਜ਼ਰੂਰ ਕਰਿਓ। Thank you.